ਸਾਰੇ ਭੈਣ ਭਰਾਵਾਂ ਨੂੰ ਪਿਆਰ ਤੇ ਸਤਿਕਾਰ ਭਰੀ ਸਤਿ ਸ੍ਰੀ ਅਕਾਲ। ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਬੱਚਿਆਂ ਦੇ ਸੰਜੋਗ ਮਿਲਣ, ਉਹ ਆਪਣੀ ਵਿਆਹੁਤਾ ਜ਼ਿੰਦਗੀ ਸ਼ੁਰੂ ਕਰਨ ਅਤੇ ਪੇਰੈਂਟਸ ਆਪਣੀ ਡਿਊਟੀ ਤੋਂ ਫਾਰਗ ਹੋਣ। ਇਹ ਰਿਸ਼ਤੇ ਇਸ ਚੈਨਲ ਤੇ ਹਰ ਮੰਗਲਵਾਰ, ਹਰ ਸ਼ਨੀਚਰਵਾਰ ਸ਼ਾਮ ਸੱਤ ਵਜੇ ਐਡ ਲਾਈ ਜਾਂਦੀ ਹੈ ਜੀ। ਐਡ ਫ੍ਰੀ ਆਫ ਕਾਸਟ ਲਾਈ ਜਾਂਦੀ ਹੈ ਤੇ ਆਪ ਜੀ ਨੂੰ ਬਹੁਤ ਸਤਿਕਾਰ ਤੇ ਨਿਮਰਤਾ ਸਹਿਤ ਬੇਨਤੀ ਕੀਤੀ ਜਾਂਦੀ ਹੈ ਕਿ ਐਡ ਕਿਰਪਾ ਕਰਕੇ ਜਿਹੜੀ ਵੀਡੀਓ ਆ ਉਹ ਐਂਡ ਤੱਕ ਜ਼ਰੂਰ ਵੇਖਿਆ ਕਰੋ, ਕਿਉਂਕਿ ਸਾਡੇ ਕੋਲ ਕੋਈ ਪਿਕ ਐਂਡ ਚੂਜ਼ ਮੈਥਡ ਨਹੀਂ। ਜਿਹੜੇ ਸੀਕੁਐਂਸ ਦੇ ਵਿੱਚ ਸਾਡੇ ਕੋਲ ਐਡ ਆਈ, ਅਸੀਂ ਉਸੇ ਸੀਕੁਐਂਸ ਦੇ ਵਿੱਚ ਪਾ ਦਿੰਦੇ ਹਾਂ, ਭਾਵੇਂ ਲੜਕਾ ਹੋਵੇ ਜਾਂ ਲੜਕੀ ਹੋਵੇ। ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤਾਂ ਜੋ ਨਵੀਂ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਹਮੇਸ਼ਾ ਤਰ੍ਹਾਂ ਆਪ ਜੀ ਨੂੰ ਬੇਨਤੀ ਕਰਦੇ ਹਾਂ ਕਿ ਰਿਸ਼ਤਾ ਕਰਨ ਤੋਂ ਪਹਿਲਾਂ ਘੋਖ ਪੜਤਾਲ ਕਰਨੀ ਤੁਹਾਡੀ ਆਪਣੀ ਨਿੱਜੀ ਜ਼ਿੰਮੇਵਾਰੀ ਹੈ ਜੀ। ਪਹਿਲਾ ਰਿਸ਼ਤਾ ਨੋਟ ਕਰੋ। ਜੱਟ ਸਿੱਖ ਲੜਕੀ, ਤੂਰ ਗੋਤ, ਟੋਹਾਣਾ, ਫਤਿਹਾਬਾਦ, ਹਰਿਆਣਾ, ਸੋਲਾਂ ਅੱਠ ਦੋ ਹਜ਼ਾਰ ਚਾਰ ਡੇਟ ਆਫ ਬਰਥ, ਪੰਜ ਫੁੱਟ ਛੇ ਇੰਚ ਕੱਦ, ten plus two commerce, nail and hair course, on study base Canada. Study base ਤੇ ਲੜਕੀ ਕੈਨੇਡਾ ਗਈ ਹੋਈ ਆ। ਮਾਤਾ ਪਿਤਾ ਦੀ ਇਕੱਲੀ ਬੇਟੀ ਆ। ਇਹਨਾਂ ਦੀ ਇੱਛਾ ਕੀ ਆ ਜੀ, ਰਿਕੁਆਇਰਮੈਂਟ ਕੀ ਆ? ਲੜਕਾ ਕੈਨੇਡਾ ਦਾ ਸਿਟੀਜ਼ਨ ਜਾਂ ਪੀਆਰ ਹੋਵੇ ਅਤੇ ਇੰਡੀਆ ਦੇ ਵਿੱਚ ਉਹਦੇ ਕੋਲੇ ਦਸ ਬਾਰਾਂ ਏਕੜ ਪ੍ਰਾਪਰਟੀ ਹੋਵੇ, ਜੱਟ ਸਿੱਖ ਪਰਿਵਾਰ ਤੋਂ ਹੋਵੇ। ਸਕਰੀਨ ਤੇ ਨੰਬਰ ਚੱਲ ਰਿਹਾ, ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ, ਇਹ ਹੈ ਕੈਨੇਡਾ ਤੋਂ। ਮਨਜੋਤ ਸਿੰਘ ਔਜਲਾ, ਜੱਟ ਸਿੱਖ ਬੁਆਏ, ਹੀਰਾਪੁਰ, ਜਲੰਧਰ। ਬੇਸਿਕਲੀ ਇਹ ਕੈਨੇਡਾ ਰਹਿੰਦੇ ਨੇ ਜੀ ਪਰਿਵਾਰ ਇਹ। ਇੱਕ ਸੱਤ ਨੜਿਨਵੇਂ ਡੇਟ ਆਫ ਬਰਥ, ਪੰਜ ਫੁੱਟ ਅੱਠ ਇੰਚ ਕੱਦ। ਇਹ ਲੜਕਾ ਗਵਰਨਮੈਂਟ ਜੌਬ ਕਰਦਾ ਕੈਨੇਡਾ ਵਿਖੇ, ਕੈਨੇਡਾ ਸਰਕਾਰ ਦਾ ਜੌਬ, ਗਵਰਨਮੈਂਟ ਇੰਪਲਾਈ ਹੈ ਇਹ। ਇੱਕ ਛੋਟਾ ਭਰਾ ਅਤੇ ਇੱਕ ਇਹਨਾਂ ਦੇ ਮਾਤਾ ਜੀ ਨੇ। Looking for beautiful girl same age or less, good looking and handsome, prefer to Canada but from another country also most welcome. ਪੜ੍ਹੀ ਲਿਖੀ ਲੜਕੀ, ਸੋਹਣੀ ਸੁਨੱਖੀ, ਜਿਹੜੀ ਲੜਕੇ ਦੇ ਬਰਾਬਰ ਦੀ ਜਾਂ ਇਸ ਤੋਂ ਘੱਟ ਉਮਰ ਦੀ ਹੋਵੇ, ਜੱਟ ਸਿੱਖ ਪਰਿਵਾਰ ਤੋਂ ਹੋਵੇ ਔਰ ਕੈਨੇਡਾ ਤੋਂ ਹੋਵੇ, ਉਹਨੂੰ ਪਹਿਲ ਦੇਣਗੇ। ਪਰੰਤੂ ਜੇ ਕਿਸੇ ਹੋਰ ਕੰਟਰੀ ਦੀ ਲੜਕੀ ਵੀ ਆ, ਵੈਲ ਕੁਆਲੀਫਾਈਡ ਆ, ਤਾਂ ਉਹ ਵੀ ਰਿਸ਼ਤਾ ਕਹਿੰਦੇ ਜ਼ਰੂਰ ਵਿਚਾਰਿਆ ਜਾਵੇਗਾ। ਸਕਰੀਨ ਤੇ ਨੰਬਰ ਚੱਲੇ, ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਪਿੰਦਰ ਸਿੰਘ ਸੰਘਾ, ਜੱਟ ਸਿੱਖ ਲੜਕਾ, ਵੈਸ਼ਨੂ, ਸ਼ਹਿਰ ਜਲੰਧਰ, ਅਠਾਈ ਛੇ ਤਿਰਾਨਵੇਂ ਡੇਟ ਆਫ ਬਰਥ, ਪੰਜ ਫੁੱਟ ਅੱਠ ਇੰਚ ਕੱਦ, ten plus two qualification, transporter ਨੇ ਜੀ ਇਹ। ਇੱਕ ਲੱਖ ਰੁਪਇਆ ਪਰ ਮੰਥ ਕਹਿੰਦੇ ਆਮਦਨ ਆ। ਦੋ ਭੈਣਾਂ ਤੇ ਦੋ ਭਰਾ, ਸਾਰੇ ਮੈਰਿਡ ਨੇ। ਪਿਤਾ ਜੀ ਸੁਰਗਵਾਸ ਹੋ ਚੁੱਕੇ ਨੇ। ਤਿੰਨ ਕਿੱਲੇ ਇਹਨਾਂ ਕੋਲ ਪ੍ਰਾਪਰਟੀ ਆ, ਵਧੀਆ ਮਕਾਨ ਆ ਸ਼ਹਿਰ ਵਿੱਚ।
ਇੱਕ ਪਲਾਟ ਪੰਜਾਬ ਦੇ ਵਿੱਚ ਆ ਤੇ ਦੋ ਪਲਾਟ ਇਹਨਾਂ ਦੇ ਦਿੱਲੀ ਨੇ। ਘਰੇਲੂ ਲੜਕੀ ਦੀ ਸੋਹਣੀ ਸੁਨੱਖੀ ਦੀ ਜ਼ਰੂਰਤ ਆ। ਸਕਰੀਨ ਤੇ ਨੰਬਰ ਚੱਲ ਰਿਹਾ, ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਤੇਜਿੰਦਰ ਸਿੰਘ ਰਾਮਦਾਸੀਆ ਸਿੱਖ ਲੜਕਾ, ਸ਼ਹਿਰ ਅੰਮ੍ਰਿਤਸਰ ਸਾਹਿਬ, ਸਤਾਰਾਂ ਇੱਕ ਬਾਨਵੇਂ ਡੇਟ ਆਫ ਬਰਥ, ਪੰਜ ਫੁੱਟ ਪੰਜ ਇੰਚ ਕੱਦ, ਅੱਠਵੀਂ ਪਾਸ ਨੇ, ਪ੍ਰਾਈਵੇਟ ਜੌਬ ਕਰਦੇ ਨੇ। ਅਠਾਰਾਂ ਹਜ਼ਾਰ ਰੁਪਇਆ ਪਰ ਮੰਥ ਇਹਨਾਂ ਦੀ ਆਮਦਨ ਆ ਜੀ। ਫਾਦਰ ਸਾਹਿਬ ਇਹਨਾਂ ਦੇ ਪ੍ਰਾਈਵੇਟ ਜੌਬ ਕਰਦੇ ਨੇ। ਇੱਕ ਭੈਣ ਆ। ਘਰੇਲੂ ਲੜਕੀ ਦੀ ਜ਼ਰੂਰਤ ਆ। ਸਕਰੀਨ ਤੇ ਨੰਬਰ ਚੱਲੇ, ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਇਹ ਹੈਗਾ ਜੀ ਕੈਨੇਡਾ ਤੋਂ ਲੁਬਾਣਾ ਸਿੱਖ ਲੜਕਾ, ਜਲੰਧਰ ਸ਼ਹਿਰ, ਪੀਆਰ ਕੈਨੇਡਾ, ਦਸ ਤਰਾਨਵੇਂ ਡੇਟ ਆਫ ਬਰਥ, ਪੰਜ ਫੁੱਟ ਅੱਠ ਇੰਚ ਕੱਦ, BTech in computer science engineering India ਤੋਂ, MTech in project management Canada ਤੋਂ। ਇਹ ਇਹਨਾਂ ਦੀ ਕੁਆਲੀਫਿਕੇਸ਼ਨ ਜੀ। ਆਪਣਾ ਬਿਜ਼ਨਸ ਇਹਨਾਂ ਦਾ, ਆਪਣਾ ਮਕਾਨ ਆ ਕੈਨੇਡਾ ਵਿੱਚ। ਪੇਰੈਂਟਸ ਇਹਨਾਂ ਦੇ ਗਵਰਨਮੈਂਟ ਜੌਬ ਤੋਂ ਰਿਟਾਇਰ ਹੋਏ ਹੋਏ ਨੇ। ਵੱਡੀ ਭੈਣ ਮੈਰਿਡ ਆ, ਯੂ ਐਸ ਏ ਦੇ ਵਿੱਚ ਆ। ਬਾਰਾਂ ਕਿੱਲੇ ਇਹਨਾਂ ਕੋਲ ਪ੍ਰਾਪਰਟੀ ਆ ਅਤੇ ਸ਼ਹਿਰ ਵਿੱਚ ਆਪਣਾ ਵਧੀਆ ਮਕਾਨ ਆ। Need well qualified and beautiful girl, ਇਹ ਇਹਨਾਂ ਦੀ ਇੱਛਾ ਜੀ। ਸਕਰੀਨ ਤੇ ਨੰਬਰ ਚੱਲ ਰਿਹਾ, ਤੁਸੀਂ ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਇਹ ਹੈਗਾ ਲੜਕੀ ਦਾ ਪਟਿਆਲੇ ਤੋਂ। ਅਮਨਿੰਦਰਜੀਤ ਕੌਰ ਰਾਮਦਾਸੀਆ ਸਿੱਖ ਲੜਕੀ, ਪਟਿਆਲਾ, ਸੱਤ ਗਿਆਰਾਂ ਛਿਆਨਵੇਂ ਡੇਟ ਆਫ ਬਰਥ, ਪੰਜ ਫੁੱਟ ਦੋ ਇੰਚ ਕੱਦ ਆ ਬੇਟੀ ਦਾ। ਬੀਐਸਸੀ ਮੈਡੀਕਲ ਕੀ ਨਾਲ ਕੀਤੀ ਹੋਈ ਹੈ ਜਿਨ੍ਹਾਂ ਦੀ, ਐਮਐਸਸੀ ਕੀਤੀ ਹੈ ਜ਼ੂਲੋਜੀ, ਬੀਐਡ ਕੀਤੀ ਹੋਈ ਆ, ਪੀਟੈਟ ਅਤੇ ਸੀਟੈਟ ਇਹਨਾਂ ਦੇ ਕਲੀਅਰ ਨੇ। ਫਾਦਰ ਸਾਹਿਬ ਇਹਨਾਂ ਦੇ ਐਸ ਬੀ ਆਈ ਦੇ ਵਿੱਚ ਬੈਂਕ ਮੈਨੇਜਰ ਨੇ। ਮਾਤਾ ਜੀ ਸੁਪਰਡੈਂਟ ਨੇ ਬੀਡੀਪੀਓ ਆਫਿਸ ਦੇ ਵਿੱਚ। ਦੋ ਭਰਾ ਨੇ, ਉਹ ਟੋਰਾਂਟੋ ਕੈਨੇਡਾ ਵਿਖੇ ਨੇ। ਇਹਨਾਂ ਦੀ ਇੱਛਾ ਕੀ ਹੈ ਜੀ? Need well qualified officer cadre in India or well qualified P R in Canada ਤੇ ਸ਼ਹਿਰ ਦੇ ਵਿੱਚ ਪਰਿਵਾਰ ਰਹਿੰਦਾ ਹੋਵੇ, ਲੜਕਾ ਅਫਸਰ ਕੇਡਰ ਦਾ ਹੋਵੇ, ਇੰਡੀਆ ਦੇ ਵਿੱਚ ਜੌਬ ਕਰਦਾ ਹੋਵੇ, ਜਾਂ ਤਾਂ ਉਹ ਹੋਵੇ। ਦੂਸਰਾ ਜੇ ਪੀਆਰ ਕੈਨੇਡਾ ਹੋਵੇ, ਵੈਲ ਕੁਆਲੀਫਾਈਡ ਹੋਵੇ ਅਤੇ ਪੰਜਾਬ ਦੇ ਵਿੱਚ ਉਹਨਾਂ ਦਾ ਪਰਿਵਾਰ ਸ਼ਹਿਰ ਦੇ ਵਿੱਚ ਕਹਿੰਦੇ ਰਹਿੰਦਾ ਹੋਵੇ। ਸਕਰੀਨ ਤੇ ਨੰਬਰ ਚੱਲ ਰਿਹਾ, ਤੁਸੀਂ ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਅਭਿਸ਼ੇਕ ਨਾਇਰ ਖੱਤਰੀ ਲੜਕਾ, ਦਸੂਹਾ ਹੁਸ਼ਿਆਰਪੁਰ, ਪੰਜ ਗਿਆਰਾਂ ਇਕਾਨਵੇਂ ਡੇਟ ਆਫ ਬਰਥ, ਪੰਜ ਫੁੱਟ ਚਾਰ ਇੰਚ ਕੱਦ, ਦਸ ਪਲੱਸ ਟੂ ਕੁਆਲੀਫਿਕੇਸ਼ਨ ਆ। ਦੋ ਬਿਜ਼ਨਸ ਨੇ ਇਹਨਾਂ ਦੇ ਜੀ। ਪਿਤਾ ਜੀ ਇਹਨਾਂ ਦਾ ਆਪਣਾ ਕਾਰੋਬਾਰ ਕਰਦੇ ਨੇ, ਇੱਕ ਭਰਾ, ਚਾਲੀ ਹਜ਼ਾਰ ਰੁਪਇਆ ਪਰ ਮੰਥ ਇਹਨਾਂ ਦੀ ਆਮਦਨ ਆ। ਘਰੇਲੂ ਲੜਕੀ ਦੀ ਜ਼ਰੂਰਤ ਆ। ਸਕਰੀਨ ਤੇ ਨੰਬਰ ਚੱਲੇ, ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ।
ਅਮਨਦੀਪ ਕੌਰ, ਜੱਟ ਸਿੱਖ ਲੜਕੀ, ਸਿੱਧੂ ਗੋਤ, ਫਰੀਦਕੋਟ ਏਰੀਆ, ਪੰਜ ਦੋ ਦੋ ਹਜ਼ਾਰ ਡੇਟ ਆਫ ਬਰਥ, ਪੰਜ ਫੁੱਟ ਚਾਰ ਇੰਚ ਕੱਦ ਆ ਬੇਟੀ ਦਾ, ਦਸ ਪਲੱਸ ਟੂ ਕੁਆਲੀਫਿਕੇਸ਼ਨ। ਦੋ ਭਰਾ ਨੇ, ਉਹ ਆਰਮੀ ਦੇ ਵਿੱਚ ਨੇ, ਭੈਣ ਮੈਰਿਡ ਆ, ਉਹ Canada. Need educated and beautiful boy with farming land from Jatt Sikh family. ਜੱਟ ਸਿੱਖ ਪਰਿਵਾਰ ਦਾ ਪੜ੍ਹਿਆ ਲਿਖਿਆ ਤੇ ਸੋਹਣਾ ਸੁਨੱਖਾ ਲੜਕਾ, ਜਿਹਦੇ ਕੁਛ ਖੇਤੀਬਾੜੀ ਜੋ ਸਰਦੀ ਵਰਦੀ ਜ਼ਮੀਨ ਹੋਵੇ, ਇਹਨਾਂ ਨਾਲ ਸੰਪਰਕ ਕਰ ਸਕਦੇ ਨੇ। ਅਗਲਾ ਰਿਸ਼ਤਾ ਨੋਟ ਕਰੋ ਜੀ। ਜੱਟ ਸਿੱਖ ਲੜਕਾ, ਬੁੱਟਰ ਗੋਤ, ਬਠਿੰਡਾ ਏਰੀਆ, ਛੇ ਫੁੱਟ ਕੱਦ ਆ ਲੜਕੇ ਦਾ, ਦਸ ਪਲੱਸ ਟੂ ਕੁਆਲੀਫਿਕੇਸ਼ਨ, ਅੱਠ ਕਿੱਲੇ ਇਹਨਾਂ ਕੋਲ ਪ੍ਰਾਪਰਟੀ, ਖੇਤੀਬਾੜੀ ਕਰਦੇ ਨੇ। ਘਰੇਲੂ ਲੜਕੇ ਦੀ ਜ਼ਰੂਰਤ ਆ, ਸਕਰੀਨ ਤੇ ਨੰਬਰ ਚੱਲੇ, ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਜੱਟ ਸਿੱਖ ਲੜਕਾ, ਸਰਾਂ ਗੋਤ, ਬਠਿੰਡਾ ਏਰੀਆ, ਸਤਾਈ ਸਾਲ ਉਮਰ, ਪੰਜ ਛੇ ਫੁੱਟ ਦੋ ਇੰਚ ਕੱਦ, ਇਹ ਵੀ ਖੇਤੀਬਾੜੀ ਕਰਦੇ ਨੇ। ਘਰੇਲੂ ਲੜਕੀ ਦੀ ਜ਼ਰੂਰਤ ਆ, ਸਕਰੀਨ ਤੇ ਨੰਬਰ ਚੱਲੇ, ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਇਹ ਹੈ ਕੈਨੇਡਾ ਤੋਂ। ਅਮਰਿੰਦਰ ਸਿੰਘ, ਜੱਟ ਸਿੱਖ ਲੜਕਾ, ਪਟਿਆਲਾ, ਉੱਨੀ ਸੌ ਬਾਨਵੇਂ ਡੇਟ ਆਫ ਬਰਥ, ਛੇ ਫੁੱਟ ਕੱਦ, ਬੀਟੈਕ ਮਕੈਨੀਕਲ ਇੰਜੀਨੀਅਰਿੰਗ ਇੰਡੀਆ ਤੋਂ, ਬਿਜ਼ਨਸ ਐਡਮਿਨਿਸਟ੍ਰੇਸ਼ਨ ਕੈਨੇਡਾ ਤੋਂ, on work visa in Canada, live in Victoria B C Canada. Victoria B C Canada ਵਿੱਚ ਰਹਿ ਰਹੇ ਨੇ ਜੀ ਇਹ, ਵਰਕ ਪਰਮਿਟ ਤੇ ਕੈਨੇਡਾ ਵਿਖੇ ਨੇ। ਢਾਈ ਕਿੱਲੇ ਇਹਨਾਂ ਕੋਲੇ ਪ੍ਰਾਪਰਟੀ ਆ ਚੰਡੀਗੜ੍ਹ ਰੋਡ ਤੇ, ਮੇਨ ਰੋਡ ਤੇ, ਪਟਿਆਲਾ ਵਿਖੇ। ਸਿਸਟਰ ਮੈਰਿਡ ਆ, ਵਿਕਟੋਰੀਆ ਬੀ ਸੀ ਕੈਨੇਡਾ ਵਿੱਚ ਰਹਿ ਰਹੇ ਨੇ। Need well qualified and beautiful girl, ਇਹ ਇਹਨਾਂ ਦੀ ਇੱਛਾ ਜੀ। ਸਕਰੀਨ ਤੇ ਨੰਬਰ ਚੱਲ ਰਿਹਾ, ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਇਹ ਵੀ ਕੈਨੇਡਾ ਤੋਂ। ਪ੍ਰਿਆ ਰਾਣੀ ਲੜਕੀ, ਖੱਤਰੀ ਪਰਿਵਾਰ ਤੋਂ, ਬਠਿੰਡਾ ਏਰੀਆ, ਤਿੰਨ ਨੌ ਚੁਰਾਨਵੇਂ ਡੇਟ ਆਫ ਬਰਥ, ਪੰਜ ਫੁੱਟ ਚਾਰ ਇੰਚ ਕੱਦ। ਇਹ ਲੜਕੀ ਪੀਆਰ ਕੈਨੇਡਾ ਬਰੈਂਪਟਨ ਵਿਖੇ ਰਹਿ ਰਹੀ ਆ। ਜੀਐਨਐਮ ਇੰਡੀਆ ਤੋਂ ਕੀਤੀ ਹੈ ਇਹਨਾਂ ਨੇ ਜੀ। ਸੋ ਸੋਸ਼ਲ ਸਰਵਿਸ ਵਰਕਰ ਜਰਨਟੋਲੋਜੀ ਕੈਨੇਡਾ ਤੋਂ, NCLEX clear, R N licence holder, work with Sunrise Organization. ਇਹ ਲੜਕੀ ਦਾ ਐਨਸਲੈਕਸ ਨਰਸ ਦਾ ਕਲੀਅਰ ਹੈ ਜੀ course, R N licence holder ਲੜਕੀ ਹੈ ਇਹ ਤੇ ਸਨਰਾਈਜ਼ ਆਰਗੇਨਾਈਜੇਸ਼ਨ ਦੇ ਨਾਲ ਇਹ ਜੌਬ ਕਰਦੇ ਨੇ। ਫਾਦਰ ਸਾਹਿਬ ਇਹਨਾਂ ਦੇ ਗਵਰਨਮੈਂਟ ਜੌਬ ਤੋਂ ਰਿਟਾਇਰ ਨੇ। ਦੋ ਭਰਾ ਨੇ, ਉਹ ਵੀ ਕੈਨੇਡਾ ਵਿੱਚ ਨੇ। Need well qualified and beautiful boy, ਇਹਨਾਂ ਦੀ ਇੱਛਾ ਜੀ। ਸਕਰੀਨ ਤੇ ਨੰਬਰ ਚੱਲੇ, ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਇਹ ਹੈਗਾ ਬਹਿਰੀਨ ਤੋਂ। ਜੱਟ ਸਿੱਖ ਲੜਕਾ, ਚੌਵੀ ਦਸ ਚੁਰਾਨਵੇਂ ਡੇਟ ਆਫ ਬਰਥ, ਛੇ ਫੁੱਟ ਕੱਦ ਆ ਜੀ। ਬੀਏ ਇਹਨਾਂ ਦੀ ਕੁਆਲੀਫਿਕੇਸ਼ਨ ਆ। ਬਹਿਰੀਨ ਵਿੱਚ ਇਹ ਕੰਮ ਕਰਦੇ ਨੇ। ਸੱਠ ਹਜ਼ਾਰ ਰੁਪਇਆ ਪਰ ਮੰਥ ਆਮਦਨ ਆ। ਢਾਈ ਏਕੜ ਇਹਨਾਂ ਕੋਲ ਪ੍ਰਾਪਰਟੀ ਆ। ਪਿਤਾ ਜੀ ਖੇਤੀਬਾੜੀ ਤੇ ਡੈਰੀ ਫਾਰਮਿੰਗ ਦਾ ਕੰਮ ਕਰਦੇ ਨੇ। ਭਰਾ ਇਹਨਾਂ ਦਾ ਯੂਕੇ ਆ। ਘਰੇਲੂ ਲੜਕੀ ਦੀ ਜ਼ਰੂਰਤ ਆ, ਮਾਝੇ ਏਰੀਏ ਤੋਂ ਹੋਵੇ ਲੜਕੀ। ਸਕਰੀਨ ਤੇ ਨੰਬਰ ਚੱਲੇ, ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਸਤਿੰਦਰ, ਇਹ ਹੈਗਾ ਨਿਊਜ਼ੀਲੈਂਡ ਤੋਂ। ਸਤਿੰਦਰਪਾਲ ਸਿੰਘ, ਜੱਟ ਸਿੱਖ ਲੜਕਾ, ਸੰਧੂ ਗੋਤ, ਅੰਮ੍ਰਿਤਸਰ ਸਾਹਿਬ, ਇਕੱਤੀ ਇੱਕ ਤਰਾਨਵੇਂ ਡੇਟ ਆਫ ਬਰਥ, ਪੰਜ ਫੁੱਟ ਦਸ ਇੰਚ ਕੱਦ, ਨਿਊਜ਼ੀਲੈਂਡ ਵਰਕ ਪਰਮਿਟ ਤੇ ਗਿਆ ਹੈ ਬੇਟਾ ਇਹ। ਦੋ ਲੱਖ ਰੁਪਇਆ ਪਰ ਮੰਥ ਇਹਨਾਂ ਦੀ ਆਮਦਨ ਆ। Need educated and beautiful girl, ਇਹ ਇਹਨਾਂ ਦੀ ਇੱਛਾ ਜੀ। ਸਕਰੀਨ ਤੇ ਨੰਬਰ ਚੱਲੇ, ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ। ਜੱਟ ਸਿੱਖ ਲੜਕਾ, ਹੰਜਰਾ ਗੋਤ, ਪਠਾਨਕੋਟ, ਫਰਵਰੀ ਦੋ ਹਜ਼ਾਰ ਤਿੰਨ ਦਾ ਬਰਥ ਆ ਜੀ। ਛੇ ਫੁੱਟ ਕੱਦ ਆ, ਦਸ ਪਲੱਸ ਟੂ ਕੁਆਲੀਫਿਕੇਸ਼ਨ ਆ। ਪੰਜ ਕਿੱਲੇ ਇਹਨਾਂ ਕੋਲ ਪ੍ਰਾਪਰਟੀ ਆ। ਭੈਣ ਮੈਰਿਡ ਆ। ਘਰੇਲੂ ਲੜਕੀ ਦੀ ਜ਼ਰੂਰਤ ਆ। ਸਕਰੀਨ ਤੇ ਨੰਬਰ ਤੇ ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਜੱਟ ਸਿੱਖ ਲੜਕੀ, ਧਾਲੀਵਾਲ ਗੋਤ, ਮੋਗਾ ਏਰੀਆ, ਬੱਤੀ ਸਾਲ ਉਮਰ, ਪੰਜ ਫੁੱਟ ਪੰਜ ਇੰਚ ਕੱਦ, ਬੀਐਸਸੀ ਨਰਸਿੰਗ ਇਹਨਾਂ ਦੀ ਕੁਆਲੀਫਿਕੇਸ਼ਨ ਆ। ਇਹ ਲੜਕੀ ਕੋਲੇ ਵਿਜ਼ਟਰ ਵੀਜ਼ਾ ਜੀ, ਕੈਨੇਡਾ ਜਾ ਕੇ ਵਾਪਸ ਪੰਜਾਬ ਨੇ ਹੁਣ ਇਹ। ਪਿਤਾ ਜੀ ਸਰਕਾਰੀ ਜੌਬ ਤੋਂ ਰਿਟਾਇਰ ਨੇ। ਭਰਾ ਇਹਨਾਂ ਦਾ ਕੈਨੇਡਾ ਮੈਰਿਡ ਆ, ਪੀਆਰ ਆ। Need P R boy from Canada, ਇਹ ਇਹਨਾਂ ਦੀ ਇੱਛਾ ਜੀ। ਸਕਰੀਨ ਤੇ ਨੰਬਰ ਚੱਲੇ, ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਰਾਮਗੜੀਆ ਸਿੱਖ ਲੜਕਾ, ਸੱਭਰਵਾਲ ਗੋਤ, ਗੁਰਦਾਸਪੁਰ ਏਰੀਆ, ਐਮਬੀਏ ਫਾਈਨਾਂਸ ਕੁਆਲੀਫਿਕੇਸ਼ਨਾਂ ਦੀ, ਪੰਜ ਫੁੱਟ ਪੰਜ ਇੰਚ ਕੱਦ ਆ। H D F C bank ਦੇ ਵਿੱਚ ਜੌਬ ਕਰਦੇ ਨੇ। ਪੜ੍ਹੀ ਲਿਖੀ ਸੋਹਣੀ ਸੁਨੱਖੀ ਲੜਕੀ ਦੀ ਜ਼ਰੂਰਤ ਆ। ਸਕਰੀਨ ਤੇ ਨੰਬਰ ਚੱਲੇ, ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ। ਇਹ ਹੈਗੀ ਹੈ ਜੀ ਲੜਕੀ ਪੀਆਰ ਕੈਨੇਡਾ, ਕੈਨੇਡਾ ਤੋਂ ਰਲੇ ਰਿਸ਼ਤਾ ਇਹ। ਜੱਟ ਸਿੱਖ ਲੜਕੀ, ਨਾਭਾ ਪਟਿਆਲਾ, ਪੀਆਰ ਕੈਨੇਡਾ, ਬਾਰਾਂ ਅਠਾਨਵੇਂ ਡੇਟ ਆਫ ਬਰਥ ਆ, ਪੰਜ ਫੁੱਟ ਛੇ ਇੰਚ ਕੱਦ ਆ, ਦਸ ਪਲੱਸ ਟੂ ਮੈਡੀਕਲ ਇੰਡੀਆ ਤੋਂ ਕੀਤੀ ਹੋਈ ਹੈ ਜੀ। Office administration in health service diploma from Canada, ਇਹ ਇਹਨਾਂ ਦੀ ਕੁਆਲੀਫਿਕੇਸ਼ਨ ਆ ਜੀ। ਫਿਊਚਰ ਦੇ ਵਿੱਚ ਕਹਿੰਦੇ ਇਹ ਡੈਂਟਲ ਹਾਈਜੀਨ ਨਰਸਿੰਗ ਦੀ ਸਟੱਡੀ ਕਰਨੀ ਇਹਨਾਂ ਨੇ। ਐਟ ਪ੍ਰੈਜ਼ੈਂਟ ਇਹ ਐਲ ਪੀ ਯੂ ਤੋਂ ਆਨਲਾਈਨ ਸਟੱਡੀ ਕਰ ਰਹੇ ਨੇ ਬੈਚਲਰ ਦੀ। ਛੋਟਾ ਭਰਾ ਪੀ ਆਰ ਆ, ਉਹ ਵੀ ਕੈਨੇਡਾ ਵਿਖੇ ਆ। ਫਾਦਰ ਸਾਹਿਬ ਇਹਨਾਂ ਦੇ ਗੌਰਮੈਂਟ ਜੌਬ ਕਰਦੇ ਨੇ।
ਇਹ ਲੜਕੀ ਆਪ ਆਫਿਸ ਐਡਮਿਨਿਸਟ੍ਰੇਸ਼ਨ ਦੀ ਜੌਬ ਕਰਦੇ ਨੇ। ਇਹਨਾਂ ਦੀ ਇੱਛਾ ਕੀ ਹੈ ਜੀ? ਰਿਕੁਆਇਰਮੈਂਟ ਕੀ ਆ? ਪੜ੍ਹੇ ਲਿਖੇ ਚੰਗੇ ਪਰਿਵਾਰ ਤੋਂ ਪੱਚੀ ਤੀਹ ਏਕੜ ਜ਼ਮੀਨ ਵਾਲੇ ਲੜਕੇ ਦੀ ਲੋੜ ਹੈ, ਪੰਜਾਬ ਹੀ ਰਹਿਣ ਦਾ ਚਾਹਵਾਨ ਹੋਵੇ। ਇੱਕ ਤਾਂ ਇਹਨਾਂ ਦੀ ਇੱਛਾ ਇਹ ਹੋਗੀ ਜੀ। ਦੂਸਰਾ ਇਹਨਾਂ ਦੀ ਕੀ ਆ? ਕੈਨੇਡਾ ਗਿਆ ਹੋਵੇ ਲੜਕਾ, ਪੀਆਰ ਹੋਵੇ ਜਾਂ ਸਿਟੀਜ਼ਨ ਹੋਵੇ, ਨਾਭਾ ਪਟਿਆਲਾ ਦਾ ਨੇੜੇ ਵਾਲੇ ਹੀ ਸੰਪਰਕ ਕਰਨ, ਇਹਨਾਂ ਦੀ ਇੱਛਾ ਹੀ। ਸਕਰੀਨ ਤੇ ਨੰਬਰ ਚੱਲ ਰਿਹਾ, ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਜਸਕਰਨ ਸਿੰਘ ਜੱਟ ਸਿੱਖ ਲੜਕਾ, ਖਮਾਣੋ, ਫਤਿਹਗੜ੍ਹ ਸਾਹਿਬ, ਪੰਜ ਇੱਕ ਸਤਾਨਵੇਂ ਡੇਟ ਆਫ ਬਰਥ, ਪੰਜ ਫੁੱਟ ਗਿਆਰਾਂ ਇੰਚ ਕੱਦ, ਭੈਣ ਨਿਊਜ਼ੀਲੈਂਡ ਗਏ ਹੋਏ ਨੇ। ਇਹਨਾਂ ਦੀ ਪ੍ਰਾਪਰਟੀ ਦਸ ਏਕੜ ਆ, ਖੇਤੀਬਾੜੀ ਕਰਦੇ ਨੇ। ਇਹਨਾਂ ਦੀ ਇੱਛਾ ਕੀ ਹੈ? ਕਹਿੰਦੇ ਲੜਕੀ ਗੌਰਮੈਂਟ ਜੌਬ ਕਰਦੀ ਹੋਵੇ, ਉਹ ਇਹਨਾਂ ਨਾਲ ਸੰਪਰਕ ਕਰ ਸਕਦੇ ਨੇ। ਅਗਲਾ ਰਿਸ਼ਤਾ ਨੋਟ ਕਰੋ ਜੀ। ਹਿਤੇਸ਼ ਮਹਾਨਾ ਹਨੀ ਹਿੰਦੂ ਖੱਤਰੀ ਲੜਕਾ, ਇਹ ਲੜਕਾ ਮੰਗਲੀਕ ਆ ਜੀ, ਲੁਧਿਆਣੇ ਤੋਂ ਨੇ। ਤੀਹ ਨੌ ਸਤਾਨਵੇਂ ਡੇਟ ਆਫ ਬਰਥ, ਭੈਣ ਮੈਰਿਡ ਆ, ਸਰੀ ਕੈਨੇਡਾ। ਪ੍ਰੋਫੈਸ਼ਨ ਦੇ ਤੌਰ ਤੇ ਇਹ ਟੈਕਸਟਾਈਲ ਐਂਡ ਹੌਜ਼ਰੀ the industry ਹੈ ਇਹਨਾਂ ਦੀ। ਘਰੇਲੂ, need beautiful and educated girl, ਇਹ ਇਹਨਾਂ ਦੀ ਇੱਛਾ। ਸਕਰੀਨ ਤੇ ਨੰਬਰ ਚਾਹੀ ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਇਹ ਹੈਗਾ ਯੂਕੇ ਤੋਂ। ਜੱਟ ਸਿੱਖ boy, British citizen, London, age twenty-seven years, height five foot nine inch, educated, slim body, fair color and very handsome, very good job, own house, only son of his parents, parents also citizen British। ਇਹ ਲੜਕਾ ਬ੍ਰਿਟਿਸ਼ ਬ੍ਰਿਟਿਸ਼ ਦਾ ਸਿਟੀਜ਼ਨ ਆ ਜੀ, ਮਾਤਾ ਪਿਤਾ ਵੀ ਬ੍ਰਿਟਿਸ਼ ਦੇ ਸੀ ਸਿਟੀਜ਼ਨ ਨੇ। ਸਤਾਈ ਸਾਲ ਉਮਰ ਆ, ਪੰਜ ਫੁੱਟ ਨੌ ਇੰਚ ਕੱਦ ਆ, ਪੜ੍ਹਿਆ ਲਿਖਿਆ, ਪਤਲਾ, ਰੰਗ ਸਾਫ ਆ, ਸੋਹਣਾ ਸੁਨੱਖਾ, ਵਧੀਆ ਇਹਨਾਂ ਦੀ ਜੌਬ ਆ ਲੰਡਨ ਦੇ ਲੰਡਨ ਦੇ ਵਿੱਚ, ਆਪਣਾ ਮਕਾਨ ਆ ਲੰਡਨ ਦੇ ਵਿੱਚ, ਮਾਤਾ ਪਿਤਾ ਹੈ, ਇਕੱਲਾ ਬੇਟਾ। ਇਹਨਾਂ ਦੀ ਇੱਛਾ ਕੀ ਆ ਜੀ? ਪੰਜਾਬ ਦੇ ਵਿੱਚ ਵੀ ਇਹਨਾਂ ਕੋਲੇ ਕਾਫੀ ਵਧੀਆ ਪ੍ਰਾਪਰਟੀ ਆ, ਗੁੱਡ ਪ੍ਰਾਪਰਟੀ ਆ। Need educated and beautiful girl, ਇਹ ਇਹਨਾਂ ਦੀ ਇੱਛਾ। ਸਕਰੀਨ ਤੇ ਨੰਬਰ ਚੱਲ ਰਿਹਾ, ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਇਹ ਹੈਗਾ ਜੀ ਯੂ ਐਸ ਏ ਤੋਂ। ਜੱਟ ਸਿੱਖ ਲੜਕਾ, U S A born, basically belong to Ludhiana, ਉੱਨੀ ਸੌ ਪਚਾਨਵੇਂ ਡੇਟ ਆਫ ਬਰਥ, ਪੰਜ ਫੁੱਟ ਗਿਆਰਾਂ ਇੰਚ ਕੱਦ, bachelor in finance qualification, business owner ਨੇ ਇਹ।
Earning eighty-five thousand dollar per year, ਪਚਾਸੀ ਹਜ਼ਾਰ ਰੁਪਈਆ ਪਰ ਈਅਰ ਇਹਨਾਂ ਦੀ ਆਮਦਨ ਆ ਜੀ। ਆਪਣਾ ਬਿਜ਼ਨਸ ਇਹਨਾਂ ਦਾ ਯੂ ਐਸ ਏ ਦੇ ਵਿੱਚ। ਇਹਨਾਂ ਦੀ ਇੱਛਾ ਕੀ ਹੈ ਜੀ? Need girl master degree or minimum bachelor degree located in U S A, Canada, U K. ਲੜਕੀ U S A, Canada, U K ਤੋਂ ਹੋਵੇ, ਜਿਨ੍ਹਾਂ ਕੋਲੇ ਮਾਸਟਰ ਡਿਗਰੀ ਹੋਵੇ ਜਾਂ ਫਿਰ ਘੱਟ ਤੋਂ ਘੱਟ ਬੈਚਲਰ ਡਿਗਰੀ ਹੋਵੇ। ਸਕਰੀਨ ਤੇ ਨੰਬਰ ਚੱਲੇ, ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਅਰਸ਼ਦੀਪ ਸਿੰਘ ਰਾਮਗੜੀਆ ਲੜਕਾ, ਖੋਖਰ ਗੋਤ, ਸਮਾਧ ਭਾਈ, ਮੋਗੇ ਤੋਂ। ਇੱਕ ਅੱਠ ਅਠਾਨਵੇਂ ਡੇਟ ਆਫ ਬਰਥ, ਛੇ ਫੁੱਟ ਕੱਦ ਦਾ, ਦਸ ਪਲੱਸ ਦੋ ਕੁਆਲੀਫਿਕੇਸ਼ਨ, ਛੇ ਬੈਂਡ ਹੋਏ ਲਏ ਹੋਏ ਨੇ ਜੀ, ਪਰੰਤੂ ਐਕਸਪਾਇਰ ਹੋ ਗਏ। ਇਹਨਾਂ ਦੀ ਇੱਛਾ ਕੀ ਹੈ ਜੀ? Need girl P R Canada from Ramgarhia Jatt Sikh family. If anyone want Canada, can do paper marriage. ਇਹ ਕਹਿੰਦੇ ਲੜਕੀ ਕੈਨੇਡਾ ਦੀ ਪੀਆਰ ਹੋਵੇ, ਰਾਮਗੜੀਆ ਪਰਿਵਾਰ ਤੋਂ ਹੋਵੇ ਜਾਂ ਜੱਟ ਸਿੱਖ ਪਰਿਵਾਰ ਤੋਂ ਹੋ ਸਕਦੀ ਆ। ਜੇਕਰ ਲੜਕੀ ਕੋਈ ਪੇਪਰ ਮੈਰਿਜ ਕਰਕੇ ਇਹ ਲੜਕੇ ਨੂੰ ਕੈਨੇਡਾ ਲਿਜਾਣਾ ਚਾਹੁੰਦੀ ਆ, ਤਾਂ ਉਹ ਵੀ ਇਹਨਾਂ ਨਾਲ ਸੰਪਰਕ ਕਰ ਸਕਦੇ ਨੇ। ਅਗਲਾ ਰਿਸ਼ਤਾ ਨੋਟ ਕਰੋ ਜੀ। ਇਹ ਹੈਗਾ ਜੀ ਇਟਲੀ ਤੋਂ। ਟਾਂਕ ਕਸ਼ੱਤਰੀ ਸਿੱਖ ਲੜਕੀ, ਪਟਿਆਲੇ ਤੋਂ, ਪੀਆਰ ਇਟਲੀ ਆ। ਅੱਠ ਤਿੰਨ ਸਤਾਨਵੇਂ ਡੇਟ ਆਫ ਬਰਥ ਆ, ਪੰਜ ਫੁੱਟ ਛੇ ਇੰਚ ਕੱਦ ਆ ਬੇਟੀ ਦਾ। ਇਹਨਾਂ ਨੇ ਅਕਾਊਂਟੈਂਟ ਦੀ ਸਟੱਡੀ ਕੰਪਲੀਟ ਕੀਤੀ ਹੈ ਜੀ। ਵੱਡਾ ਭਰਾ ਮੈਰਿਡ ਆ। ਸਾਰਾ ਪਰਿਵਾਰ ਇਹਨਾਂ ਦਾ ਇਟਲੀ ਵਿੱਚ ਆ। ਇਹਨਾਂ ਦੀ ਇੱਛਾ ਕੀ ਹੈ ਜੀ? ਦਸਤਾਰਧਾਰੀ ਪੜ੍ਹਿਆ ਲਿਖਿਆ ਲੜਕਾ, ਜਿਸ ਦਾ ਕੱਦ ਪੰਜ ਫੁੱਟ ਨੌਂ ਇੰਚ ਤੋਂ ਲੈ ਕੇ ਛੇ ਫੁੱਟ ਤੱਕ ਹੋਵੇ ਅਤੇ ਗੁਰਸਿੱਖ ਪਰਿਵਾਰ ਨਾਲ ਸੰਬੰਧ ਰੱਖਦਾ ਹੋਵੇ, ਨਸ਼ਾ ਰਹਿਤ ਹੋਵੇ। ਸਕਰੀਨ ਤੇ ਨੰਬਰ ਚੱਲੇ, ਸੰਪਰਕ ਤੁਸੀਂ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਗਗਨਦੀਪ ਸਿੰਘ ਦੁੱਗਲ, ਖੱਤਰੀ ਸਿੱਖ ਲੜਕਾ, ਪਟਿਆਲੇ ਤੋਂ। ਉੱਨੀ ਸੱਤ ਛਿਆਸੀ ਡੇਟ ਆਫ ਬਰਥ, ਪੰਜ ਫੁੱਟ ਪੰਜ ਇੰਚ ਕੱਦ, ਦਸ ਪਲੱਸ ਦੋ ਕੀਤੀ ਹੋਈ ਹੈ ਜੀ। ਸ਼ਾਪ ਟੀ ਕੰਟੀਨ ਇਹ ਜੌਬ ਕਰਦੇ ਨੇ, ਆਪਣੀ ਸ਼ਾਪ ਆ ਕੰਟੀਨ ਦੇ ਵਿੱਚ ਇਹਨਾਂ ਦੀ। ਚਾਲੀ ਹਜ਼ਾਰ ਰੁਪਇਆ ਪਰ ਮੰਥ ਆਮਦਨ ਆ। ਭੈਣ ਮੈਰਿਡ ਆ, ਘਰੇਲੂ ਲੜਕੀ ਦੀ ਜ਼ਰੂਰਤ ਆ। ਸਕਰੀਨ ਤੇ ਨੰਬਰ ਚੱਲੇ, ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਇਹ ਹੈਗਾ ਕੈਨੇਡਾ ਤੋਂ। ਪਰਮਿੰਦਰ ਸਿੰਘ ਸਿੱਧੂ, ਜੱਟ ਸਿੱਖ ਲੜਕਾ, ਬਰਨਾਲਾ ਏਰੀਆ, ਬੀਸੀ, ਕੈਨੇਡਾ ਵਿਖੇ ਰਹਿ ਰਹੇ ਨੇ ਜੀ। ਉੱਥੇ ਦੇ ਇਹ ਲੜਕਾ, ਉੱਥੇ ਦੀ ਬੌਰਨ ਆ, ਇਹ ਕੈਨੇਡਾ ਦਾ ਬੌਰਨ ਆ। ਸੋਸ਼ਲ ਵਰਕ ਡਿਪਲੋਮਾ ਇਹਨਾਂ ਦੀ ਕੁਆਲੀਫਿਕੇਸ਼ਨ ਆ। ਰੈਜ਼ੀਡੈਂਸ ਇਹਨਾਂ ਦਾ ਕੈਲਗਰੀ, ਕੈਨੇਡਾ ਵਿਖੇ ਆ। ਪ੍ਰਾਪਰਟੀ ਇਹਨਾਂ ਦੀ ਨਿਹਾਲ ਸਿੰਘ ਵਾਲੇ ਵਿੱਚ ਆ, ਪੰਜਾਬ ਦੇ ਵਿੱਚ। ਇਹਨਾਂ ਦੀ ਇੱਛਾ ਕੀ ਹੈ? Need girl from simple oriented family, Height five foot five inch and above, age twenty-six to thirty-three। ਪੜ੍ਹੀ ਲਿਖੀ ਲੜਕੀ ਵਧੀਆ ਜੱਟ ਸਿੱਖ ਪਰਿਵਾਰ ਤੋਂ ਹੋਵੇ, ਜਿਹਦਾ ਕੱਦ ਪੰਜ ਫੁੱਟ ਪੰਜ ਇੰਚ ਜਾਂ ਇਸ ਤੋਂ ਜ਼ਿਆਦਾ ਹੋਵੇ, ਉਮਰ ਛੱਬੀ ਤੋਂ ਲੈ ਕੇ ਤੇਤੀ ਸਾਲ ਦੇ ਵਿਚਕਾਰ ਹੋਣੀ ਚਾਹੀਦੀ ਹੈ। ਸਕਰੀਨ ਤੇ ਨੰਬਰ ਚੱਲੇ, ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਜੱਟ ਸਿੱਖ ਅੰਮ੍ਰਿਤਧਾਰੀ ਵਿਅਕਤੀ, ਬਠਿੰਡਾ ਏਰੀਆ, ਚਾਲੀ ਸਾਲ ਉਮਰ ਦਾ, ਤਲਾਕਸ਼ੁਦਾ, ਇੱਕ ਲੜਕਾ ਇਹਨਾਂ ਦਾ ਪੰਦਰਾਂ ਸਾਲ ਦਾ, ਦੋ ਕਿੱਲੇ ਇਹਨਾਂ ਕੋਲ ਪ੍ਰਾਪਰਟੀ ਆ। ਕੋਈ ਔਰਤ ਵਿਧਵਾ ਜਾਂ ਤਲਾਕਸ਼ੁਦਾ ਹੋਵੇ ਬਿਨਾਂ ਬੱਚੇ ਤੋਂ, ਇਹਨਾਂ ਨਾਲ ਲੋੜਵੰਦ ਉਹ ਇਹ ਇਹੋ ਜਿਹੀ ਔਰਤ ਸੰਪਰਕ ਕਰ ਸਕਦੀ ਹੈ। ਸਕਰੀਨ ਤੇ ਨੰਬਰ ਚੱਲ, ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਇਹ ਹੈ ਕੈਨੇਡਾ ਤੋਂ ਸੈਣੀ ਸਿੱਖ ਲੜਕਾ, ਲੁਧਿਆਣਾ ਏਰੀਆ, ਇਹਨਾਂ ਦੀ ਪੀਆਰ ਅੰਡਰ ਪ੍ਰੋਸੈਸ ਆ ਜੀ। ਗਿਆਰਾਂ ਪਚਾਨਵੇਂ ਡੇਟ ਆਫ ਬਰਥ ਆ, ਪੰਜ ਫੁੱਟ ਅੱਠ ਇੰਚ ਕੱਦ ਆ, ਬੀਕਾਮ ਕੀਤੀ ਹੋਈ ਹੈ ਇੰਡੀਆ ਤੋਂ, ਇੰਟਰਨੈਸ਼ਨਲ ਬਿਜ਼ਨਸ ਮੈਨੇਜਮੈਂਟ ਕੈਨੇਡਾ ਤੋਂ ਜੌਬ ਕਰਦੇ ਨੇ। Job with private company, good income, ਛੇ ਲੱਖ ਰੁਪਈਆ ਪਰ ਮੰਥ ਇਹਨਾਂ ਦੀ ਆਮਦਨ ਆ। ਭਰਾ ਇਹਨਾਂ ਦਾ ਮੈਰਿਡ ਆ। ਇਹ ਮਾਤਾ ਜੀ ਇਹਨਾਂ ਦੀ ਗੌਰਮੈਂਟ ਜੌਬ ਤੋਂ ਰਿਟਾਇਰ ਨੇ। ਪੰਦਰਾਂ ਹਜ਼ਾਰ ਰੁਪਈਆ ਇਹਨਾਂ ਨੂੰ ਰੈਂਟਲ ਇਨਕਮ ਆਉਂਦੀ ਆ। ਭਰਾ ਵੀ ਇਹਨਾਂ ਦਾ ਮੈਰਿਡ ਆ। ਇਹਨਾਂ ਦੀ ਇੱਛਾ ਕੀ ਆ? Need B S C girl from Canada, U S A, India। ਲੜਕੀ ਬੀਐਸਸੀ ਕੀਤੀ ਹੋਵੇ ਜਾਂ ਬੀਐਸਸੀ ਨਰਸਿੰਗ ਕੀਤੀ ਹੋਵੇ, ਕੈਨੇਡਾ ਤੋਂ ਹੋਵੇ, ਯੂ ਐਸ ਤੋਂ ਹੋਵੇ, ਇੰਡੀਆ ਤੋਂ ਹੋਵੇ। ਮੈਰਿਜ ਬਿਊਰੋ ਵਾਲੇ ਕਹਿੰਦੇ ਮਾਫ ਕਰਨ। ਸਕਰੀਨ ਤੇ ਨੰਬਰ ਚੱਲੇ, ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਰਾਜਨ ਮਹਿਰਾ ਕਾਸ਼ਯਪ ਰਾਜਪੂਤ ਲੜਕਾ, ਪਠਾਨਕੋਟ, ਪੰਜ ਚਾਰ ਤਿਰਾਸੀ ਡੇਟ ਆਫ ਬਰਥ, ਪੰਜ ਫੁੱਟ ਦਸ ਇੰਚ ਕੱਦ, ਬੀਏ ਕੀਤੀ ਹੋਈ ਹੈ, ਮਾਰਕੀਟਿੰਗ ਦੀ ਜੌਬ ਕਰਦੇ ਨੇ। ਟੂ ਸਿਸਟਰ, ਉਹ ਮੈਰਿਡ ਨੇ, ਵੈਲ ਸੈਟਲਡ ਫੈਮਿਲੀ ਹੈ, ਪਿਤਾ ਜੀ ਸੁਰਗਵਾਸ ਚੁੱਕੇ ਨੇ। ਨੀਡ ਐਜੂਕੇਟਡ ਹਾਊਸ ਗਰਲ ਇਹਨਾਂ ਦੀ ਇੱਛਾ ਜੀ। ਸਕਰੀਨ ਤੇ ਨੰਬਰ ਚੱਲੇ, ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਇਹ ਹੈਗਾ ਕੈਨੇਡਾ ਤੋਂ ਨਰਜੀਤ ਸਿੰਘ ਰਾਮਦਾਸੀਆ ਸਿੱਖ ਲੜਕਾ, ਲੁਧਿਆਣਾ, ਬਰੈਂਪਟਨ ਕੈਨੇਡਾ ਵਿਖੇ ਰਹਿ ਰਿਹਾ ਲੜਕਾ ਇਹ। ਸੋਲਾਂ ਤਿੰਨ ਨੱਬੇ ਡੇਟ ਆਫ ਬਰਥ, ਪੰਜ ਫੁੱਟ ਨੌਂ ਇੰਚ ਕੱਦ, Bachelor of Mechanical Engineering India ਤੋਂ ਕੀਤੀ ਹੋਈ ਹੈ ਜੀ। Diploma in Project Management Canada ਤੋਂ। ਜੌਬ ਕਰਦੇ ਨੇ project manager, Exxon Mobil Larsen and Toubro company ਦੇ ਵਿੱਚ ਜੌਬ ਕਰਦੇ ਨੇ ਇਹ। ਪਿਤਾ ਜੀ ਇਹਨਾਂ ਦੇ ਰਿਟਾਇਰ ਨੇ ਗੌਰਮੈਂਟ ਜੌਬ ਤੋਂ। ਦੋ ਭੈਣਾਂ ਨੇ, ਉਹ ਮੈਰਿਡ ਨੇ।
ਭਰਾ ਇਹਨਾਂ ਦਾ ਮਾਸਟਰ ਡਿਗਰੀ ਕਰ ਰਿਹਾ ਆਸਟ੍ਰੇਲੀਆ ਦੇ ਵਿੱਚ। Need girl P R from Canada. P R ਲੜਕੀ ਕੈਨੇਡਾ ਤੋਂ ਹੋਵੇ, ਇਹਨਾਂ ਨਾਲ ਸੰਪਰਕ ਕਰ ਸਕਦੇ ਨੇ। ਅਗਲਾ ਰਿਸ਼ਤਾ ਨੋਟ ਕਰੋ ਜੀ, ਇਹ ਵੀ ਕੈਨੇਡਾ ਤੋਂ ਆ। ਜੀ ਐਸ ਰਾਏ, ਜੱਟ ਸਿੱਖ ਲੜਕਾ, ਫਤਿਹਗੜ੍ਹ ਸਾਹਿਬ, now in Patiala, P R Canada. ਤੇਈ ਸੱਤ ਚੁਰਾਨਵੇਂ ਡੇਟ ਆਫ ਬਰਥ, ਪੰਜ ਫੁੱਟ ਨੌ ਇੰਚ ਕੱਦ ਆ, ਬੀ ਡੀ ਐਸ ਇਹਨਾਂ ਦੀ ਕੁਆਲੀਫਿਕੇਸ਼ਨ ਆ। ਬਰੈਂਪਟਨ ਵਿਖੇ ਇਹ ਲੜਕਾ ਰਹਿ ਰਿਹਾ ਜੀ। ਫਾਦਰ ਸਾਹਿਬ ਇਹਨਾਂ ਦੇ ਇਨਕਮ ਟੈਕਸ ਦੇ ਵਿੱਚੋਂ ਇਨਕਮ ਟੈਕਸ ਦੇ ਵਿੱਚ ਇੰਸਪੈਕਟਰ ਦੀ ਜੌਬ ਕਰ ਰਹੇ ਨੇ। ਮਾਤਾ ਜੀ ਸੁਰਗਵਾਸ ਹੋ ਚੁੱਕੇ ਨੇ। ਭਰਾ ਇਹਨਾਂ ਦਾ ਸਟੱਡੀ ਕਰ ਰਿਹਾ। Need girl from Jatt Sikh family, beautiful and equal qualification. ਪੜ੍ਹੀ ਲਿਖੀ ਲੜਕੀ ਲੜਕੇ ਦੇ ਬਰਾਬਰ ਦੀ ਯੋਗਤਾ ਰੱਖਦੀ ਹੋਵੇ, ਜੱਟ ਸਿੱਖ ਪਰਿਵਾਰ ਤੋਂ ਹੋਵੇ, ਇਹਨਾਂ ਨਾਲ ਸੰਪਰਕ ਕਰ ਸਕਦੇ ਹਨ ਜੀ। ਅਗਲਾ ਰਿਸ਼ਤਾ ਨੋਟ ਕਰੋ, ਇਹ ਵੀ ਕੈਨੇਡਾ ਤੋਂ। ਜੱਟ ਸਿੱਖ ਲੜਕਾ, ਦਸਤਾਰਧਾਰੀ, ਕੈਨੇਡਾ, ਸਤਾਈ ਸਾਲ ਉਮਰ ਆ, ਛੇ ਫੁੱਟ ਕੱਦ ਆ। ਜੌਬ ਕਰਦੇ ਨੇ ਇਹ ਰੈੱਡ ਸੀਲ ਟੈਕਨੀਸ਼ੀਅਨ ਦੀ ਜੌਬ ਕਰਦੇ ਨੇ। ਈਅਰਲੀ ਅਰਨਿੰਗ ਇਹਨਾਂ ਦੀ ਅੱਸੀ ਹਜ਼ਾਰ ਹੈਗੀ ਆ। ਵੈਲ ਸੈਟਲਡ ਫੈਮਿਲੀ ਆ। ਦਸ ਏਕੜ ਪ੍ਰਾਪਰਟੀ ਆ ਇਹਨਾਂ ਦੀ ਕੈਨੇਡਾ ਦੇ ਵਿੱਚ, ਆਪਣਾ ਘਰ ਆ ਕੈਨੇਡਾ ਦੇ ਵਿੱਚ। Need sober and girl from Jatt Sikh family, prefer work permit holder, skilled hand and simple marriage. ਪੜ੍ਹੀ ਲਿਖੀ ਲੜਕੀ ਜੱਟ ਸਿੱਖ ਪਰਿਵਾਰ ਦੀ ਹੋਵੇ, ਵਰਕ ਪਰਮਿਟ ਹੋਲਡਰ ਹੋਵੇ ਅਤੇ ਕਿਸੇ ਕਿੱਤੇ ਦੇ ਵਿੱਚ ਨਿਪੁੰਨ ਹੋਵੇ, ਉਹ ਇਹਨਾਂ ਨਾਲ ਸੰਪਰਕ ਕਰ ਸਕਦੇ ਨੇ ਜੀ। ਸਕਰੀਨ ਤੇ ਨੰਬਰ ਚੱਲ ਰਿਹਾ ਜੀ ਤੇ ਇਹਨਾਂ ਦੇ ਈਮੇਲ ਐਡਰੈਸ ਵੀ ਆ, ਉਹ ਵੀ ਤੁਸੀਂ ਨੋਟ ਕਰਕੇ ਮੈਸੇਜ ਭੇਜ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਹਰਪ੍ਰੀਤ ਸਿੰਘ, ਅੰਮ੍ਰਿਤਧਾਰੀ ਸੁਨਿਆਰ ਲੜਕਾ, ਲੁਧਿਆਣੇ ਤੋਂ, ਚਾਰ ਗਿਆਰਾਂ ਚੁਰਾਨਵੇਂ ਡੇਟ ਆਫ ਬਰਥ, ਪੰਜ ਫੁੱਟ ਦਸ ਇੰਚ ਕੱਦ, ਡੀ ਫਾਰਮੇਸੀ ਇਹਨਾਂ ਦੀ ਕੁਆਲੀਫਿਕੇਸ਼ਨ ਆ। ਜੌਬ ਇਹਨਾਂ ਦੀ proprietor of Human Shield Pharma, Dugri, ਲੁਧਿਆਣੇ ਵਿਖੇ। ਬਾਰਾਂ ਲੱਖ ਰੁਪਏ ਇਹਨਾਂ ਦੀ ਆਮਦਨ ਆ। ਪਿਤਾ ਜੀ ਸੁਰਗਵਾਸ ਨੇ, ਭਰਾ ਮੈਰਿਡ ਆ। Need educated smart girl from Gursikh family, having full faith Guru Granth Sahib. Guru Granth Sahib ਤੇ ਪੂਰਨ ਤੌਰ ਤੇ ਲੜਕੀ ਵਿਸ਼ਵਾਸ ਰੱਖਦੀ ਹੋਵੇ, ਸੋਹਣੀ ਸੁਨੱਖੀ ਤੇ ਪੜ੍ਹੀ ਲਿਖੀ ਹੋਵੇ, ਗੁਰਸਿੱਖ ਪਰਿਵਾਰ ਦੀ ਹੋਵੇ, ਇਹਨਾਂ ਸੰਪਰਕ ਕਰ ਸਕਦੇ ਨੇ। ਅਗਲਾ ਰਿਸ਼ਤਾ ਨੋਟ ਕਰੋ ਜੀ। ਕਰਮਜੀਤ ਸਿੰਘ ਰਾਮਦਾਸੀਆ ਸਿੱਖ ਲੜਕਾ, ਪਟਿਆਲਾ ਏਰੀਆ, ਉਨੱਤੀ ਨੌ ਦੋ ਹਜ਼ਾਰ ਦੋ ਡੇਟ ਆਫ ਬਰਥ, ਪੰਜ ਫੁੱਟ ਗਿਆਰਾਂ ਇੰਚ ਕੱਦ, ਬੀਏ ਕਲੀਅਰ ਹੈ ਜਿਹਨਾਂ ਦੀ, ਐਮ ਏ ਕਰ ਰਹੇ ਨੇ। ਐਸ ਜੀ ਪੀ ਸੀ ਦੇ ਵਿੱਚ ਇਹ ਜੌਬ ਕਰਦੇ ਨੇ। ਪਿਤਾ ਜੀ ਇਹਨਾਂ ਦੇ ਕਾਰਪੈਂਟਰ ਦਾ ਕੰਮ ਕਰਦੇ ਨੇ, ਮਾਤਾ ਜੀ ਆਸ਼ਾ ਵਰਕਰ ਨੇ।
ਮਾਤਾ ਪਿਤਾ ਦਾ ਇਕੱਲਾ ਬੇਟਾ ਜੀ ਇਹ, ਗੁਰਸਿੱਖ ਫੈਮਿਲੀ ਆ। ਪੜ੍ਹੀ ਲਿਖੀ ਘਰੇਲੂ ਲੜਕੀ ਦੀ ਜ਼ਰੂਰਤ ਆ। ਸਕਰੀਨ ਤੇ ਨੰਬਰ ਚੱਲੇ, ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ, ਇਹ ਹੈਗਾ ਕੈਨੇਡਾ ਤੋਂ। ਰਾਮਦਾਸੀਆ ਲੜਕਾ, ਲੁਧਿਆਣਾ, P R Canada, ਅੱਠ ਇਕਾਨਵੇਂ date of birth, four year diploma mechanical engineering C T R from Ludhiana, automobile diploma from Canada. ਇਹ ਕੈਨੇਡਾ ਦੇ ਵਿੱਚ ਗੌਰਮੈਂਟ ਜੌਬ ਕਰਦੇ ਨੇ। Government job railway in Winnipeg, salary ten thousand dollar per month. ਛੋਟਾ ਭਰਾ P R Canada, father retire from Punjab Police, need girl from Canada only, Malwa area. ਲੜਕੀ ਕੈਨੇਡਾ ਦੀ ਪੀਰ ਹੋ ਪੀਆਰ ਹੋਵੇ, ਜਿਹੜੀ ਕਿ ਪੰਜਾਬ ਦੇ ਵਿੱਚ ਮਾਲਵਾ ਖੇਤਰ ਤੋਂ ਹੋਵੇ, ਉਹ ਇਹਨਾਂ ਨਾਲ ਸੰਪਰਕ ਕਰ ਸਕਦੇ ਨੇ ਜੀ। ਸਕਰੀਨ ਤੇ ਨੰਬਰ ਚੱਲ ਰਿਹਾ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਜਸਪਿੰਦਰ ਸਿੰਘ ਜੱਟ ਸਿੱਖ ਲੜਕਾ, ਰੋਪੜ ਏਰੀਆ, ਦੋ ਚਾਰ ਦੋ ਹਜ਼ਾਰ ਇੱਕ ਡੇਟ ਆਫ ਬਰਥ, ਛੇ ਫੁੱਟ ਕੱਦ ਆ ਇਹਨਾਂ ਦੀ। ਆਈਟੀਆਈ ਕੀਤੀ ਹੋਈ ਆ, three year diploma electrical engineering ਦਾ ਕੀਤਾ ਹੋਇਆ। ਪੀਐਸਪੀਸੀਐਲ ਦੇ ਵਿੱਚ ਜੌਬ ਕਰਦੇ ਨੇ। ਡੇਢ ਏਕੜ ਇਹਨਾਂ ਕੋਲ ਪ੍ਰਾਪਰਟੀ ਆ। ਮਾਤਾ ਪਿਤਾ ਦਾ ਇਕੱਲਾ ਬੇਟਾ। Need girl BTech or B S c nursing, BCom, well educated ਇਹਨਾਂ ਦੀ ਇੱਛਾ ਜੀ। ਲੜਕੀ ਬੀਐਸਸੀ ਨਰਸਿੰਗ ਕੀਤੀ ਹੋਵੇ, ਬੀਟੈਕ ਕੀਤੀ ਹੋਵੇ ਜਾਂ ਫਿਰ ਬੀਕਾਮ ਕੀਤੀ ਹੋਵੇ, ਇਹਨਾਂ ਨਾਲ ਸੰਪਰਕ ਕਰ ਸਕਦੇ ਨੇ। ਅਗਲਾ ਰਿਸ਼ਤਾ ਨੋਟ ਕਰੋ ਜੀ। ਜੱਟ ਸਿੱਖ ਬਾਜਵਾ boy, Ludhiana, date of birth ਉੱਨੀ ਸੌ ਅਠਾਨਵੇਂ, ਪੰਜ ਫੁੱਟ ਗਿਆਰਾਂ ਇੰਚ ਕੱਦ, ਬ੍ਰਿਟਿਸ਼ ਕੋਲੰਬੀਆ ਕੈਨੇਡਾ ਵਿਖੇ ਇਹ ਕੰਮ ਕਰਦੇ ਨੇ। ਸਰੀ ਸਰੀ ਵਿੱਚ ਵਰਕ ਹੈ ਇਹਨਾਂ ਦਾ। ਇਨਕਮ ਨੇ ਦੋ ਲੱਖ ਰੁਪਈਆ ਪਰ ਮੰਥ ਆ। Need P R girl from Canada ਇਹਨਾਂ ਦੀ ਇੱਛਾ ਜੀ। Need P R girl from Canada, ਜਿਹਦਾ ਕੱਦ ਪੰਜ ਫੁੱਟ ਛੇ ਇੰਚ ਤੋਂ ਲੈ ਕੇ ਪੰਜ ਫੁੱਟ ਸੱਤ ਇੰਚ ਤੱਕ ਹੋਵੇ। ਸਕਰੀਨ ਤੇ ਨੰਬਰ ਚੱਲੇ, ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਰਾਮਦਾਸੀਆ ਲੜਕੀ, ਜਲੰਧਰ ਸ਼ਹਿਰ ਤੋਂ, ਤਿੰਨ ਨੱਬੇ ਡੇਟ ਆਫ ਬਰਥ, ਪੰਜ ਫੁੱਟ ਕੱਦ ਆ, ਗ੍ਰੈਜੂਏਸ਼ਨ ਕੀਤੀ ਹੋਈ ਆ, ਸਿਲਾਈ, ਕੁਕਿੰਗ, ਸੰਗੀਤ, ਸਿਲਾਈ, ਕੁਕਿੰਗ, ਸੰਗੀਤ ਸੁਣਨਾ, ਕੁਦਰਤ ਨੂੰ ਮੁਹੱਬਤ ਕਰਨਾ ਇਹ ਲੜਕੀ ਦੇ ਸ਼ੌਕ ਨੇ। ਪਿਤਾ ਜੀ ਸੁਰਗਵਾਸ ਹੋ ਚੁੱਕੇ, ਸਾਰੇ ਭੈਣ ਭਰਾ ਇਹਨਾਂ ਦੇ ਮੈਰਿਡ ਨੇ। ਇਹਨਾਂ ਦੀ ਇੱਛਾ ਕੀ ਹੈ ਜੀ ਕਿ ਲੜਕਾ ਨਾਨ ਅਲਕੋਹਲਿਕ ਹੋਵੇ ਅਤੇ ਕਦੇ-ਕਦੇ ਨਾਨ ਵੈਜ ਖਾ ਸਕਦਾ ਹੋਵੇ, ਵੈਲ ਸੈਟਲਡ ਪਰਿਵਾਰ ਤੋਂ ਹੋਵੇ, caste no bar, strictly against dowry, ਦਾਜ ਦੇ ਪੂਰਨ ਤੌਰ ਤੇ ਵਿਰੋਧ 'ਚ ਹੋਵੇ ਔਰ ਨੇਚਰ ਨੂੰ ਮੁਹੱਬਤ ਕਰਨ ਵਾਲਾ ਹੋਵੇ। ਇਹੋ ਜਿਹਾ ਲੜਕਾ ਜੇ ਕੋਈ ਇਹਨਾਂ ਨਾਲ ਸੰਪਰਕ ਕਰਨ ਚਾਹੁੰਦਾ ਤਾਂ ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਮਨਪ੍ਰੀਤ ਕੌਰ ਰਾਮਦਾਸੀਆ ਲੜਕੀ, ਲੁਧਿਆਣਾ ਏਰੀਆ, ਉੱਨੀ ਸੌ ਤਰਾਨਵੇਂ ਡੇਟ ਆਫ ਬਰਥ, ਪੰਜ ਫੁੱਟ ਦੋ ਇੰਚ ਕੱਦ, ਬੀਕਾਮ ਕੀਤੀ ਹੋਈ ਹੈ ਇਹਨਾਂ ਦੀ, ਬੈਚਲਰ ਬੈਚਲਰ ਡਿਗਰੀ ਬੀਕਾਮ ਆ ਅਤੇ ਗ੍ਰੈਜੂਏਟ ਨੇ ਬੀਕਾਮ ਦੇ ਵਿੱਚ। ਪੋਸਟ ਗ੍ਰੈਜੂਏਸ਼ਨ ਇਹਨਾਂ ਦੀ ਐਮ ਬੀ ਏ ਫਾਈਨਾਂਸ ਦੇ ਵਿੱਚ ਆ। ਇੱਕ ਇਹਨਾਂ ਦੇ ਛੋਟਾ ਭਰਾ, ਪਿਤਾ ਪ੍ਰਾਈਵੇਟ ਡਾਕਟਰ ਨੇ। ਵੈਸ਼ਨੂੰ ਪਰਿਵਾਰ ਦਾ ਲੜਕਾ ਸਰਕਾਰੀ ਨੌਕਰੀ ਕਰਦਾ ਹੋਵੇ ਜਾਂ ਐਨ ਆਰ ਆਈ ਹੋਵੇ, ਪਹਿਲ ਰਾਮਦਾਸੀਆ ਪਰਿਵਾਰ ਨੂੰ ਦਿੱਤੀ ਜਾਵੇਗੀ। ਦੂਸਰੀ ਕਾਸਟ ਦੇ ਲੜਕੇ ਤੇ ਵੀ ਵਿਚਾਰ ਕੀਤਾ ਜਾ ਸਕਦਾ ਹੈ। ਇਹ ਇਹਨਾਂ ਦੀ ਇੱਛਾ ਜੀ। ਸਕਰੀਨ ਤੇ ਨੰਬਰ ਚੱਲੇ, ਤੁਸੀਂ ਸੰਪਰਕ ਕਰ ਸਕਦੇ ਹੋ। ਇਹ ਰਿਸ਼ਤੇ ਦੇ ਵੇਰਵੇ ਆਪ ਜੀ ਨਾਲ ਸਾਂਝੇ ਕੀਤੇ ਗਏ ਹਨ ਜੀ। ਵੇਰਵਾ ਬੋਲਦਿਆਂ ਤੋਂ ਕੋਈ ਵੱਧ ਘੱਟ ਬੋਲਿਆ ਗਿਆ ਹੋਵੇ ਤਾਂ ਖਿਮਾ ਦੇ ਜਾਚਕ ਆਂ। ਧੰਨਵਾਦ, ਸ਼ੁਕਰੀਆ, ਸਤਿ ਸ੍ਰੀ ਅਕਾਲ ਜੀ।